ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। 2007 ਤੋਂ ਲੈ ਕੇ 2017 ਤੱਕ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਸੀ। ਮਰਹੂਮ ਪ੍ਰਕਾਸ਼ ਸਿੰਘ ਬਾਦਲ, ਜੋ ਇਸ ਦੁਨੀਆ ਤੇ ਨਹੀਂ ਰਹੇ, ਉਹ ਪੰਜਾਬ ਦੇ ਮੁੱਖ ਮੰਤਰੀ ਸੀ ਅਤੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਲ ਨਾਲ ਡਿਪਟੀ ਸੀਐਮ ਅਤੇ ਗ੍ਰਹਿ ਮੰਤਰਾਲਾ ਵੀ ਉਹਨਾਂ ਦਿਨਾਂ ਦੇ ਵਿੱਚ ਸੀ। ਜੇ ਗੱਲ ਕਰੀਏ ਸੁਮੇਧ ਸੈਣੀ ਦੀ, ਜਿਹੜੇ DGP ਸੀ ਪੰਜਾਬ ਦੇ, ਉਹਨਾਂ ਇਹ ਮਿਲੀ ਭੁਗਤ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜੇ ਉਹਨਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਪ ਮੁੱਖ ਮੰਤਰੀ ਵੀ ਸੀ, ਦੂਸਰੇ ਪਾਸੇ ਡਿਪਟੀ ਸੀਐਮ ਅਤੇ ਤੀਸਰਾ ਉਹਨਾਂ ਕੋਲ ਵੱਡਾ ਅਹੁਦਾ ਸੀ ਕਿ ਉਹ ਪੰਜਾਬ ਦੇ ਪ੍ਰਧਾਨ ਸੀ, ਯਾਨੀ ਕਿ ਵੱਡੇ ਫੈਸਲੇ ਲੈ ਗਿਆ। DGP Sumedh Saini ਦੀ ਸਪੋਰਟ ਕੀਤੀ ਗਈ, ਲੇਕਿਨ ਸਿੱਖ ਪੰਥ ਅਤੇ ਸਿੱਖ ਜਥੇਬੰਦੀਆਂ ਵੱਲੋਂ ਲਗਾਤਾਰ ਉਹਨਾਂ ਦਿਨਾਂ ਤੋਂ ਹੀ ਵਿਰੋਧ ਬਾਦਲ ਪਰਿਵਾਰ ਦਾ ਚੱਲਦਾ ਆ ਰਿਹਾ ਹੈ ਕਿ DGP Sumedh Saini, ਜਿਨ੍ਹਾਂ ਨੇ ਸਿੱਖਾਂ ਪੰਥ ਦੀ ਨਸਲਕੁਸ਼ੀ ਕੀਤੀ, ਉਹਨਾਂ ਨੂੰ, ਯਾਨੀ ਕਿ ਸੁਮੇਧ ਸੈਣੀ ਅਤੇ ਸੁਮੇਧ ਸੈਣੀ ਦੇ ਸਾਥੀਆਂ ਨੂੰ ਪ੍ਰਮੋਟ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ। ਜੇਕਰ ਗੱਲ ਕੀਤੀ ਗਈ ਵਿਰਸਾ ਸਿੰਘ ਵਲਟੋਹਾ ਦੀ, ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀ ਕਿ ਮੈਂ ਆਲਰੇਡੀ ਵਾਰਨਿੰਗ ਦਿੱਤੀ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਸੁਮੇਧ ਸੈਣੀ ਨੂੰ ਕਿਸੇ ਵੀ ਮਾਮਲੇ ਵਿੱਚ ਨਾ ਲੈ ਕੇ ਆਓ, ਕਿਉਂਕਿ ਇਹਨਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ। ਇਸ ਦੇ ਬਾਵਜੂਦ ਵੀ ਨਹੀਂ ਸੁਣੀ, ਕਿਉਂਕਿ ਸੱਤਾ ਦਾ ਨਸ਼ਾ ਸੀ, ਲੇਕਿਨ ਸੱਤਾ ਦਾ ਨਸ਼ਾ ਲਾਹ ਦਿੱਤਾ ਪੰਥ ਅਤੇ ਪੰਥਕ ਵੋਟ ਨੇ। ਦੱਸ ਦਈਏ ਕਿ 30 ਸਾਲਾਂ ਬਾਅਦ ਫਿਰ ਇੱਕ ਵੱਡਾ ਮਾਮਲਾ ਆਇਆ ਹੈ ਪੰਜਾਬ ਦੇ DGP Sumedh Saini ਦਾ। 1991 ਦੇ ਵਿੱਚ ਇੱਕ ਮੁੱਠਭੇੜ ਹੁੰਦੀ ਹੈ, ਜਿੱਥੇ ਵਰਲਡ ਟੂਰਿਜ਼ਮ ਯਾਨੀ ਕਿ ਚੰਡੀਗੜ੍ਹ ਕਾਰਪੋਰੇਸ਼ਨ ਦੇ ਅਧਿਕਾਰੀ ਬਲਵੰਤ ਸਿੰਘ ਮੁਲਤਾਨੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਮੁੱਠਭੇੜ ਦੇ ਵਿੱਚ ਪੰਜਾਬ ਪੁਲਿਸ ਦੇ ਕਰਮਚਾਰੀ ਮਾਰੇ ਜਾਂਦੇ ਨੇ। ਉਹਨਾਂ ਦਿਨਾਂ ਦੇ ਵਿੱਚ DGP Sumedh Saini ਜਿਹੜੇ ਐਸਐਸਪੀ ਸੀ ਮੁਲਤਾਨ, ਬਲਵੰਤ ਸਿੰਘ ਮੁਲਤਾਨੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਇਹ ਕਹਿ ਕੇ ਪੱਲਾ ਝਾੜ ਦਿੱਤਾ ਜਾਂਦਾ ਹੈ DGP Sumedh Saini ਵੱਲੋਂ ਕਿ ਉਹ ਫਰਾਰ ਹੋ ਗਿਆ। ਦੂਸਰੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਜਦੋਂ ਬਲਵੰਤ ਸਿੰਘ ਮੁਲਤਾਨੀ ਦੇ ਪਰਿਵਾਰਕ ਮੈਂਬਰਾਂ ਨੂੰ ਖਬਰ ਲੱਗੀ ਕਿ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਬਲਵੰਤ ਸਿੰਘ ਮੁਲਤਾਨੀ ਨੇ, ਉਹਨਾਂ ਦੇ ਨਾਲ ਤਸ਼ੱਦਦ, ਉਹਨਾਂ ਨੂੰ ਫਿਜ਼ੀਕਲ ਟੌਰਚਰ ਕੀਤਾ ਗਿਆ DGP Sumedh Saini ਵੱਲੋਂ। ਸੁਪਰੀਮ ਕੋਰਟ ਤੇ ਵੀ ਗਏ ਸੀ, ਲੇਕਿਨ ਸੁਪਰੀਮ ਕੋਰਟ ਨੇ ਉਹਨਾਂ ਦਿਨਾਂ ਵਾਲੀ FIR ਦਰਜ ਜਿਹੜੀ ਹੈ ਕੀਤੀ ਹੋਈ ਸੀ, ਉਹ ਖਾਰਜ ਕਰ ਦਿੱਤੀ। ਲੇਕਿਨ ਹੁਣ ਫਿਰ ਦੁਬਾਰਾ ਸ਼ਿਕੰਜਾ ਕੱਸ ਦਿੱਤਾ ਗਿਆ ਹੈ DGP Sumedh Saini ਤੇ। ਉਹ ਕਤਲ ਜਿਹੜਾ ਬਲਵੰਤ ਸਿੰਘ ਮੁਲਤਾਨੀ ਦਾ DGP Sumedh Saini ਵੱਲੋਂ ਕੀਤਾ ਗਿਆ, ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸ਼ਿਕੰਜਾ ਕੱਸ ਦਿੱਤਾ ਹੈ DGP Sumedh Saini, ਜਿਨ੍ਹਾਂ ਨੇ ਸਿੱਖ ਅਤੇ ਸਿੱਖ ਪੰਥ ਦੇ ਨੌਜਵਾਨਾਂ ਦੀ ਨਸਲਕੁਸ਼ੀ ਕੀਤੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ, ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਮੌਜੂਦਾ ਪ੍ਰਧਾਨ, ਜਿਨ੍ਹਾਂ ਦਾ ਹਾਲੇ ਅਸਤੀਫਾ ਨਹੀਂ ਮਨਜ਼ੂਰ ਕੀਤਾ ਗਿਆ, ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਸੀ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀ ਕਿ ਇਸ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ। ਉਧਰ ਬਲਵੰਤ ਸਿੰਘ ਮੁਲਤਾਨੀ ਦਾ ਮਾਮਲਾ ਫਿਰ ਇੱਕ ਦੁਬਾਰਾ ਜਿਹੜਾ ਹੈ ਖੰਗਾਲਿਆ ਹੈ। ਹੋ ਸਕਦੀ ਹੈ ਵੱਡੀ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ DGP Sumedh Saini ਤੇ। ਧੰਨਵਾਦ।